ਹੈ ਕਿ ਲੋਕਾਂ ਨੂੰ ਅਨਾਉਂਸਮੈਂਟਾਂ ਕਰਕੇ ਉੱਥੋਂ ਬਾਹਰ ਕੱਢਣਾ ਪਿਆ। ਗੁਰਦੁਆਰੇ ਦੀ ਅਨਾਉਂਸਮੈਂਟਾਂ ਹੋਈਆਂ ਨੇ ਅਤੇ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣੇ ਖੇਤਾਂ ਵਿੱਚ ਨਾ ਜਾਣ, ਕਿਉਂਕਿ ਦਰਿਆ ਭਰ ਕੇ ਖੇਤ ਜਾਣਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਅਜਨਾਲਾ ਦੇ ਨੇੜੇ ਜਿਹੜੇ ਪਿੰਡ ਨੇ ਉਹਨਾਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ, ਤਹਿਸ ਨਹਿਸ ਹੋ ਚੁੱਕੇ ਨੇ ਘਰ। ਇਸ ਤੋਂ ਇਲਾਵਾ ਕੱਲ੍ਹ ਪਠਾਨਕੋਟ ਦੇ ਵਿੱਚ ਵਹਿੰਦੇ ਮੀਂਹ ਦੇ ਵਿੱਚ ਹੀ ਇੱਕ ਮਕਾਨ ਵੀ ਜ਼ਬਰਦਸਤ ਢਹਿ ਢੇਰੀ ਹੋ ਗਿਆ। ਪਾਣੀ ਕਈ ਸ਼ਹਿਰਾਂ ਵਿੱਚ ਪਾਣੀ ਨੇ ਆਪਣਾ ਆਤੰਕ ਮਚਾਇਆ ਹੋਇਆ ਇਸ ਸਮੇਂ। ਜੇਕਰ ਕਹੀਏ ਤਾਂ ਕੁਦਰਤੀ ਕਹਿਰ ਨੇ ਲੋਕਾਂ ਦਾ ਜੀਣਾ ਹੀ ਹਰਾਮ ਕਰ ਦਿੱਤਾ, ਲੋਕ ਘਰੋਂ ਬੇਘਰ ਹੋਏ ਪਏ ਨੇ। ਤੇ ਇੱਕ ਹੋਰ ਮੰਦਭਾਗੀ ਜਿਹੜੀ ਖਬਰ ਆ ਰਹੀ ਹੈ ਕਿ ਬੀਤੇ ਰਾਤ ਨੂੰ 100 ਵਾਰ ਦੇ ਨੇੜੇ ਤੇੜੇ ਰਾੜਾ ਸਾਹਿਬ ਵਾਲੇ ਜਿਹੜੇ ਮੁਖੀ ਨੇ ਬਲਜਿੰਦਰ ਸਿੰਘ ਸੰਤ, ਉਹ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਦੇ ਫੈਨਸ ਨੂੰ ਜਦੋਂ ਇਹ ਖਬਰ ਅੱਜ ਸਵੇਰੇ ਪਤਾ ਲੱਗੀ ਤਾਂ ਉਹਨਾਂ ਵਿੱਚ ਇੱਕ ਸੋਗ ਦੀ ਲਹਿਰ ਦੌੜ ਗਈ। ਤਾਂ ਇਹ ਵੀ ਇੱਕ ਬੜੀ ਦੁਖਦਾਈ ਖਬਰ ਸਾਹਮਣੇ ਆਈ ਹੈ। ਪਰ ਅਸੀਂ ਅੱਜ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਜ਼ਿਲ੍ਹਿਆਂ ਦਾ ਕੀ ਹਾਲ ਹੈ, ਕਿਵੇਂ ਉੱਥੋਂ ਲੋਕਾਂ ਨੂੰ ਕੱਢਿਆ ਜਾਵੇ। ਤਾਂ ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਲਈ ਜੁੜੇ ਨੇ ਸਾਡੇ ਨਾਲ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਚਲਦੇ ਹਾਂ ਸਿੱਧਾ ਉਹਨਾਂ ਕੋਲ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਸ਼ੁਕਰੀਆ।
ਰਜਿੰਦਰ ਸਿੰਘ ਜੀ, ਪੰਜਾਬ ਦੇ ਇੱਕ ਦੋ ਨਹੀਂ ਕਈ ਜ਼ਿਲ੍ਹਿਆਂ ਦੇ ਵਿੱਚ ਰਾਤ ਦੀ ਬਰਸਾਤ ਰੁਕਣ ਦਾ ਨਾਮ ਹੀ ਲੈ ਰਹੀ।
ਹਾਂਜੀ, ਦੇਖੋ, ਇਕੱਲਾ ਪੰਜਾਬ ਨਹੀਂ ਜੀ, ਪੰਜਾਬ, ਹਿਮਾਚਲ, ਜੰਮੂ ਕਸ਼ਮੀਰ, ਈਵਨ ਪਾਕਿਸਤਾਨ।
ਜੀ
ਪਾਕਿਸਤਾਨ ਦੇ ਵਿੱਚ ਵੀ 1000 ਬੰਦੇ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਪਾਕਿਸਤਾਨ ਦੇ ਵਿੱਚ ਹਜ਼ਾਰਾਂ ਬੰਦਾ ਲਾਪਤਾ ਹੋ ਗਿਆ। ਪਾਕਿਸਤਾਨ ਦੇ ਹਾਲਾਤ ਨੇ ਜਿਹੜੇ ਕਿਤੇ ਜ਼ਿਆਦਾ ਬਦਤਰ ਨੇ। ਤੇ ਆਪਣੇ ਪੰਜਾਬ ਤੋਂ ਰਾਜਸਥਾਨ ਦੇ ਵਿੱਚ ਆਪਣੇ ਮਿਲਟਰੀ ਲੱਗੀ ਹੋਈ ਹੈ ਉਹ ਲੋਕਾਂ ਨੂੰ ਕੱਢਣ ਵਾਸਤੇ। ਉਹਨਾਂ ਨੇ ਕਾਫੀ ਲੋਕਾਂ ਦਾ ਰੈਸਕਿਊ ਕਰ ਲਿਆ ਤੇ ਕਾਫੀ ਨੂੰ ਕੱਢ ਰਹੇ ਨੇ, ਜਿਹੜੇ ਉੱਥੇ ਬਾਰਿਸ਼ਾਂ ਦੇ ਪਾਣੀ ਦੇ ਵਿੱਚ, ਜ਼ਿਆਦਾ ਹੜ੍ਹਾਂ ਦੇ ਪਾਣੀ ਕਹਿ ਲਈਏ, ਉਹਦੇ ਵਿੱਚ ਉਹ ਫਸੇ ਹੋਏ ਨੇ।
ਜੀ
ਇਸੇ ਤਰ੍ਹਾਂ ਪੰਜਾਬ ਆ ਗਿਆ ਜੀ। ਪੰਜਾਬ ਦੇ ਵਿੱਚ ਜਿਹੜੇ ਸਾਡੇ ਆ ਮੇਨ ਦਰਿਆ ਨੇ, ਸਤਲੁਜ, ਰਾਵੀ, ਬਿਆਸ, ਇਹ ਸਾਰੇ ਉਫਾਨ ਤੇ ਨੇ। ਭਾਖੜਾ ਮੈਨੇਜਮੈਂਟ ਜਿਹੜੀ ਉਹ ਭਾਖੜਾ ਨਹਿਰ ਹੈ, ਉਹਦੇ ਉੱਤੇ ਵੀ ਪਾਣੀ ਮਤਲਬ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਤੇ ਦੂਸਰਿਆਂ ਦੇ ਵਿੱਚ ਵੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਹੈ। ਮਤਲਬ ਇਹਨਾਂ ਦੇ ਫੱਟੇ ਚੱਕੇ ਹੋਏ ਨੇ। ਲੋਕਾਂ ਨੂੰ ਸਿਰਫ ਇਕੱਲੇ ਰੱਬ ਆਸਰੇ ਛੱਡਿਆ ਗਿਆ। ਕੋਈ ਕਿਸੇ ਦੀ ਬਾਂਹ ਨਹੀਂ ਫੜਦਾ, ਕੋਈ ਕਿਸੇ ਨੂੰ ਦੱਸ ਨਹੀਂ ਰਿਹਾ ਵੀ ਕਿੱਥੇ ਜਾਣਾ, ਕਿੱਥੇ ਜਾਣਾ।
ਜੀ ਜੀ
ਰੇਡੀਓਆਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਵੀ ਪਿੰਡ ਛੱਡ ਦਿਓ, ਜਲਦੀ ਛੱਡ ਦਿਓ, ਘਰ ਡਿੱਗ ਰਹੇ ਨੇ, ਪਸ਼ੂਆਂ ਦਾ ਬੁਰਾ ਹਾਲ ਹੈ।
ਜੀ।
ਮਤਲਬ ਇੱਕ ਇਹ ਕੋਈ ਅੱਜ ਦੀ ਘਟਨਾ ਨਹੀਂ ਹੈ, ਸਾਨੂੰ 70 ਸਾਲ ਹੋ ਗਏ ਇਸੇ ਤਰ੍ਹਾਂ ਹੀ। ਇਹ ਸਾਡੇ ਜਿਹੜੇ ਸਾਡੇ ਰਾਜਨੀਤਿਕ ਲੋਕ ਨੇ, ਜੇ ਉਹ ਇਸੇ ਤਰ੍ਹਾਂ ਮਤਲਬ ਦੌਰੇ ਕਰਦੇ ਨੇ ਤੇ ਮੌਜ ਨਾਲ ਮਤਲਬ ਮਸਤੀਆਂ ਕਰਕੇ ਆਪਦੇ ਦੂਰਬੀਨਾਂ ਵਿੱਚ ਦੀ ਦੇਖਦੇ ਨੇ, ਕਿਉਂਕਿ ਲੋਕਾਂ ਦਾ ਮਰਨ ਹੁੰਦਾ ਤੇ ਇਹਨਾਂ ਲੋਕਾਂ ਦੀਆਂ ਜਿਹੜੇ ਦੌਰੇ ਨੇ ਉਹ ਚੱਲਦੇ ਨੇ। ਕਿਉਂ ਨਹੀਂ ਇਹਨਾਂ ਦੌਰਿਆਂ ਨੂੰ ਪਹਿਲਾਂ, ਮਤਲਬ ਅੱਜ ਤੋਂ 2-3 ਮਹੀਨੇ ਪਹਿਲਾਂ ਵੀ ਸਾਨੂੰ ਆਹ ਹਾਲਾਤ ਨਾ ਦੇਖਣੇ ਪੈਣ ਕਿ ਕੋਈ ਨਦੀਆਂ ਨਾਲੇ ਨਹਿਰਾਂ, ਇਹਨਾਂ ਦੀ ਸਫਾਈ ਕੀਤੀ ਜਾਣੀ ਚਾਹੀਦੀ ਹੁੰਦੀ ਹੈ। ਇਹ ਗੱਲ ਕਰ ਪਹਿਲਾਂ ਵਾਲੀਆਂ ਸਰਕਾਰਾਂ ਦੇ, ਉਦੋਂ ਪਹਿਲਾਂ ਵਾਲੀਆਂ ਸਰਕਾਰਾਂ ਤੇ ਮੌਜੂਦਾ ਮਤਲਬ ਕੋਈ ਬਹੁਤਾ ਇਹਦੇ ਵਿੱਚ ਫਰਕ ਨਹੀਂ ਹੈ, ਕਿਉਂਕਿ ਆਪਸੀ ਲੜਾਈ ਵਿਰੋਧੀ ਧਿਰਾਂ ਨੇ ਆਪਸ ਦੇ ਵਿੱਚ ਲੜੀ ਜਾਂਦੇ ਨੇ, ਅਕਾਲੀ ਅਕਾਲੀਆਂ ਨਾਲ ਲੜੀ ਜਾਂਦੇ ਨੇ, ਕਾਂਗਰਸੀ ਸੀਐਮ ਦੀ ਕੁਰਸੀ ਪਿੱਛੇ ਆਪਸ ਨੂੰ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਿੱਚ ਲੱਗੇ ਹੋਏ ਨੇ। ਕਿਸੇ ਨੇ ਕਾਂਗਰਸੀ ਨੇ ਇਹ ਨਹੀਂ ਦੇਖਿਆ ਵੀ ਕਿਸੇ ਨਦੀ ਨਹਿਰ ਦੇ ਵਿੱਚ ਕਾਂਗਰਸੀ ਘਾਹ ਹੈ ਉਹ ਦੇਖ ਲਈਏ। ਕਿਸੇ ਅਕਾਲੀ ਵੀ ਇਸੇ ਤਰ੍ਹਾਂ ਹੀ ਨੇ, ਅਕਾਲੀ ਭਰਾ ਵੀ ਸੀਐਮ ਦੀ ਕੁਰਸੀ ਵਾਲਾ ਦੇਖ ਕੇ ਇੱਕ ਦੂਜੇ ਨੂੰ ਗਾਲ ਗਲੂਚ ਕਰੀ ਜਾਂਦੇ ਨੇ, ਮਤਲਬ ਲੋਕਾਂ ਵੱਲ ਉਹਨਾਂ ਦਾ ਵੀ ਕੋਈ ਧਿਆਨ ਨਹੀਂ।
ਜੀ ਜੀ
ਇਹੀ ਹਾਲ ਸਾਡੇ ਵਾਲਾ ਇਹਨਾਂ ਦਾ ਹੈ। ਇਸ ਕਰਕੇ ਮਤਲਬ ਸਾਰੇ ਇਸ ਹਵਾਮ ਦੇ ਵਿੱਚ ਨੰਗੇ ਹੋ ਗਏ। ਆਮ ਲੋਕ ਦੀ ਜਿਹੜੀ ਹਾਲਤ ਹੈ ਉਹ ਬਹੁਤ ਬਦ ਤੋਂ ਬਦਤਰ ਹੈ, ਕਿਉਂਕਿ ਹਿਮਾਚਲ ਦੇ ਵਿੱਚੋਂ ਪਾਣੀ ਆ ਰਿਹਾ, ਜੰਮੂ ਦੇ ਵਿੱਚੋਂ ਪਾਣੀ ਆ ਰਿਹਾ।
ਜੀ
ਜੰਮੂ ਦੇ ਵਿੱਚ ਵੀ ਸਕੂਲ ਕਾਲਜ ਬੰਦ ਨੇ, ਹਿਮਾਚਲ ਦੇ ਵਿੱਚ ਵੀ ਨੇ, ਸਾਡੇ ਪਠਾਨਕੋਟ ਇੱਧਰ ਵੀ ਕਰਤੇ, ਜਿਹੜੇ ਸਾਡੇ ਬੰਦ ਨੇ ਕੁਝ ਟੁੱਟਣ ਦੀ ਪੋਜੀਸ਼ਨ 'ਚ ਨੇ, ਕੁਝ ਟੁੱਟ ਗਏ।
ਜੀ
ਹਾਲਾਤ ਮਤਲਬ ਕਾਫੀ ਨੇ ਜਿਹੜੇ ਡਰਾਵਣੇ ਨੇ। ਇਸ ਕਰਕੇ ਮਤਲਬ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਵੀ ਅੱਲਾ ਖੈਰ ਕਰੇ।
ਜੀ। ਕੱਲ ਡਾਕਟਰ ਸਾਹਿਬ ਤੁਹਾਨੂੰ ਇੱਕ ਅਪਡੇਟ ਦੇਣਾ, ਐਮਐਲਏ ਬਲਜੀਤ ਕੌਰ ਨੇ ਡਾਕਟਰ, ਤੇ ਕੱਲ ਉਹ ਆਪਣੇ ਸ਼ਹਿਰ ਦਾ ਦੌਰਾ ਕਰ ਰਹੇ ਸੀ ਤਾਂ ਉਹਨਾਂ ਨੇ ਉੱਥੇ ਨਗਰਪਾਲਿਕਾ ਅਤੇ ਈਓ ਨੂੰ ਖੁਦ ਫਟਕਾਰ ਲਾਈ ਹੈ ਫੋਨ ਲਾਈਨ ਤੇ। ਉਹ ਜਦੋਂ ਦੌਰਾ ਕਰ ਰਹੇ ਸੀ ਤਾਂ ਉਹਨਾਂ ਨੇ ਦੇਖਿਆ ਵੀ ਲੋਕ ਤਾਂ ਪਾਣੀ 'ਚ ਫਸੇ ਹੋਏ ਨੇ ਤੇ ਉੱਥੇ ਇੱਕ ਮਸ਼ੀਨ ਚੱਲ ਰਹੀ ਸੀ ਜਿਹੜੀ ਕਿ ਪਾਣੀ ਨੂੰ ਡਰੇਨ ਕਰ ਰਹੀ ਸੀ। ਤਾਂ ਉਹਨਾਂ ਨੇ ਜਦੋਂ ਨਗਰਪਾਲਿਕਾ ਦੇ ਐਮਸੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਮਸ਼ੀਨਾਂ ਹੋਰ ਹੈਗੀਆਂ ਪਰ ਸਾਨੂੰ ਚਲਾਉਣ ਦੀ ਪਰਮਿਸ਼ਨ ਨਹੀਂ ਹੈ। ਤਾਂ ਉਹਨਾਂ ਨੇ ਪੁੱਛਿਆ ਪਰਮਿਸ਼ਨ ਕਿਉਂ ਨਹੀਂ ਹੈ, ਤਾਂ ਉਹਨਾਂ ਨੇ ਕਿਹਾ ਵੀ ਈਓ ਸਾਹਿਬ ਪਰਮਿਸ਼ਨ ਦਿੰਦੇ ਆ, ਈਓ ਸਾਹਿਬ ਨੇ ਪਰਮਿਸ਼ਨ ਦਿੱਤੀ ਨਹੀਂ ਹੋਈ। ਜੋ ਉਹਨਾਂ ਨੇ ਈਓ ਸਾਹਿਬ ਨੂੰ ਫੋਨ ਲਾਈਨ ਤੇ ਲੈ ਲਿਆ ਤਾਂ ਈਓ ਆਪਣੇ ਬਿਆਨ ਤੋਂ ਪਲਟ ਗਏ। ਈਓ ਨੇ ਕਿਹਾ ਵੀ ਸਾਡੇ ਕੋਲ ਤਾਂ ਪੂਰੀ ਪਰਮਿਸ਼ਨ ਹੈ। ਔਰ ਤੁਹਾਨੂੰ ਦੱਸ ਦੇਣਾ ਕਿ 15 ਮਸ਼ੀਨਾਂ ਖੜੀਆਂ ਨੇ ਵਿਹਲੀਆਂ। ਤਾਂ ਉੱਥੇ ਬਲਜੀਤ ਕੌਰ ਡਾਕਟਰ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਚੰਗੀ ਫਟਕਾਰ ਲਾਈ ਹੈ ਵੀ ਤੁਸੀਂ ਮੈਨੂੰ ਤੁਰੰਤ ਮੇਰੇ ਆਫਿਸ ਆ ਕੇ ਮਿਲੋ, ਇਹ ਤੁਸੀਂ ਕੀ ਲੋਕਾਂ ਨਾਲ ਡਰਾਮਾ ਕਰ ਰਹੇ ਹੋ, ਮਜ਼ਾਕ ਕਰ ਰਹੇ ਹੋ, ਇਹ ਮਸ਼ੀਨਾਂ ਨੂੰ ਅਸੀਂ ਕਿਉਂ ਮੰਗਾਇਆ ਹੈ?
ਚਲੋ ਗੱਲ ਇਹ ਹੈ ਵੀ ਦੇਰ ਆਏ ਦਰੁਸਤ ਆਏ। ਇਹ ਤਾਂ ਇਕੱਲੇ ਜਿੱਥੋਂ ਦੇ ਮੈਡਮ ਬਲਜੀਤ ਕੌਰ ਜੀ ਨੇ ਉੱਥੇ ਤਾਂ ਨਿਕਲੀ, ਇਹ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਇਹੀ ਹਾਲਤ ਹੈ।
ਜੀ ਜੀ
ਆ ਸਾਡੇ ਮਾਨਸਾ ਦੇਖ ਲਓ, ਇਹ ਹਾਲਾਤ ਹੈ। ਹੋਰਾਂ ਥਾਵਾਂ ਤੇ ਹਰ ਇੱਕ ਥਾਂ ਤੇ ਇਹੀ ਹਾਲਾਤ ਨੇ। ਸੀਵਰੇਜ ਦੇ ਪਾਣੀ ਦੀਆਂ ਕੋਈ ਮਸ਼ੀਨਾਂ ਨਹੀਂ ਚੱਲਦੀਆਂ, ਕਿਤੇ ਮੋਟਰਾਂ ਨਹੀਂ ਚੱਲਦੀਆਂ, ਪਾਣੀ ਲੋਕਾਂ ਦੇ ਘਰਾਂ 'ਚ ਹੈ, ਕੋਈ ਬੱਚੇ ਨੇ ਜਿਹੜੇ ਉਹ ਪਾਣੀ ਦੇ ਵਿੱਚ ਫਿਰਦੇ ਨੇ। ਐਸੇ ਬਹੁਤ ਹੀ ਬੁਰਾ ਹਾਲਾਤ ਨੇ। ਮਤਲਬ ਕਹਿਣ ਤੋਂ ਇਹਨਾਂ ਨੂੰ ਸਾਰਿਆਂ ਨੂੰ ਇਹ ਜਿਹੜੇ ਇਸ ਤਰ੍ਹਾਂ ਦੇ ਨੇ, ਬਾਰਿਸ਼ਾਂ ਦੇ ਮੌਸਮ ਤੋਂ ਪਹਿਲਾਂ ਦੀਆਂ ਗੱਲਾਂ ਨੇ, ਜਿਹੜੀਆਂ ਗੱਲਾਂ ਮੈਡਮ ਬਲਜੀਤ ਕੌਰ ਨੇ ਕੀਤੀਆਂ ਨੇ, ਅੱਛੀਆਂ ਕੀਤੀਆਂ ਨੇ, ਚੰਗੀਆਂ ਨੇ।
ਜੀ ਜੀ।
ਉਧਰ ਜੇ ਇਹੀ ਗੱਲਾਂ 2 ਮਹੀਨੇ ਪਹਿਲਾਂ ਕੀਤੀਆਂ ਹੁੰਦੀਆਂ ਤਾਂ ਅੱਜ ਜਿਹੜਾ ਪਾਣੀ ਆ ਉਹਨਾਂ ਦੇ ਘਰ ਤੱਕ ਨਾ ਪਹੁੰਚਦਾ।
ਔਰ
ਤਾਂ ਮਤਲਬ ਗੱਲ ਤਾਂ ਇਹ ਹੈ ਵੀ ਸਰਕਾਰ ਨੂੰ 2-3 ਮਹੀਨੇ ਪਹਿਲਾਂ ਜਿਹੜੇ ਇਸ ਤਰ੍ਹਾਂ ਦੇ ਹੜ੍ਹਾਂ ਦੀਆਂ ਪੋਜੀਸ਼ਨਾਂ ਨੇ ਉੱਥੇ ਧਿਆਨ ਦੇਣਾ ਚਾਹੀਦਾ ਹੁੰਦਾ।
ਜਾਗਣਾ ਚਾਹੀਦਾ ਸੀ।
ਜਿਵੇਂ ਹੁਣ ਮੂਹਰੇ ਕੋਈ ਹੋਰ ਜਿਹੜੀਆਂ ਮੌਸਮ ਦੀਆਂ ਚੀਜ਼ਾਂ ਆਉਣਗੀਆਂ, ਝੋਨੇ ਵਿਕਣਗੇ ਉੱਥੇ, ਮਤਲਬ ਕਾਫੀ ਚੀਜ਼ਾਂ ਨੇ ਜਿਹੜੀਆਂ ਐਡਵਾਂਸ 'ਚ ਧਿਆਨ ਦੇ ਵਿੱਚ ਰੱਖਣੀਆਂ ਹੁੰਦੀਆਂ ਨੇ।
ਜੀ
ਜਦੋਂ ਪਾਣੀ ਜਿਵੇਂ ਕਹਿੰਦੇ ਵੀ ਮੱਛੀ ਪੱਥਰ ਨਾਲ ਟਕਰਾ ਜਾਂਦੀ ਹੈ, ਉਦੋਂ ਬਾਅਦ ਕਹਿਣ ਦਾ ਤਾਂ ਕੋਈ ਬਹੁਤਾ ਮੁੱਲ ਨਹੀਂ ਰਹਿੰਦਾ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇਣਾ ਮੈਂ ਤੁਹਾਨੂੰ ਆਪਣੇ ਆਪਣੇ ਸ਼ਹਿਰ ਪਟਿਆਲਾ ਦੀ।
ਚਲੋ ਫੇਰ ਵੀ ਕਿਹਾ ਚੰਗੀ ਹੈ।
ਤੁਹਾਨੂੰ ਦੱਸ ਦਈਏ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲਾ ਦੇ ਵਿੱਚ ਹੀ ਰਹਿੰਦੇ ਨੇ ਔਰ ਮੇਨ ਸ਼ਹਿਰ ਦੇ ਵਿੱਚ ਘਰ ਹੈ ਉਹਨਾਂ ਦਾ। ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਟਿਆਲਾ ਦੀ ਜਿਹੜੀ ਨਗਰ ਪਾਲਿਕਾ ਹੈ, ਉਹ ਪੰਜਾਬ ਦੀ ਸਾਰੀ ਨਗਰ ਪਾਲਿਕਾ ਤੋਂ ਵੱਡੀ ਹੈ। ਸਭ ਤੋਂ ਮੋਟਾ ਪੈਸਾ ਪਟਿਆਲਾ ਨਗਰ ਪਾਲਿਕਾ ਦੇ ਕੋਲ ਹੈ। ਤੇ ਇੱਥੇ ਇਹ ਹਾਲਾਤ ਨੇ ਕਿ ਥੋੜਾ ਜਿਹਾ ਘੰਟਾ ਮੀਂਹ ਪੈ ਜੇ, ਡਾਕਟਰ ਸਾਹਿਬ, ਮੇਰੇ ਘਰ ਦਾ ਮੈਂ 7-8 ਮਿੰਟ ਦਾ ਰਸਤਾ ਹੈ ਬਾਈਕ ਤੇ, ਪਰ ਮੈਨੂੰ ਆਉਣ ਜਾਣ ਦੇ ਵਿੱਚ ਘੱਟੋ ਘੱਟ ਅੱਜ ਸਵੇਰੇ ਪੌਣਾ ਘੰਟਾ ਲੱਗ ਗਿਆ, ਕਿਉਂਕਿ ਪਾਣੀ ਇੰਨਾ ਖੜਾ ਕਿ ਉੱਥੇ ਮੋਟਰਸਾਈਕਲ ਹੀ ਕਈ ਵਾਰ ਜੇ ਬੰਦ ਹੋ ਗਿਆ, ਮੇਰੇ ਬੂਟ ਤਾਂ ਗਿੱਲੇ ਹੋ ਗਏ। ਇਕੱਲਾ ਮੇਰਾ ਨਹੀਂ, ਲੋਕਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਇਸ ਸਮੇਂ।
ਉਹ ਤੁਸੀਂ ਗੱਲ ਕਹੀ।
ਇਹ ਸਰਕਾਰਾਂ ਪਹਿਲਾਂ ਕਿਉਂ ਨਹੀਂ ਜਾਗਦੀਆਂ ਸੀ, ਇਹ ਸਵਾਲ ਖੜੇ ਕਰਦੇ ਹਾਂ।
ਦੇਖੋ ਜੀ, ਨਾ ਤਾਂ ਸਰਕਾਰਾਂ ਜਾਗਦੀਆਂ ਨੇ, ਨਾ ਸਾਡੇ ਕੋਈ ਧਾਰਮਿਕ ਜਿਹੜੇ ਸਿਸਟਮ ਨੇ ਉਹ ਇੱਧਰਲੇ ਪਾਸੇ ਧਿਆਨ ਕਰਦੇ ਨੇ।
ਜੀ ਜੀ
ਅਸੀਂ ਰੁਪਈਏ ਧਾਰਮਿਕ ਸਥਾਨਾਂ ਦੇ ਵਿੱਚ ਧਰੀ ਜਾਂਦੇ ਆ, ਉਹ ਮੌਜ ਨਾਲ ਛਕੀ ਛਕਾਈ ਜਾਂਦੇ ਨੇ, ਮੌਜ ਮਸਤੀਆਂ ਕਰੀ ਜਾਂਦੇ ਨੇ।
ਜੀ
ਜਦੋਂ ਕੋਈ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ ਫਿਰ ਅਸੀਂ ਹੱਥ ਤੇ ਹੱਥ ਧਰ ਕੇ ਬਹਿ ਜਾਂਦੇ। ਇਸ ਕਰਕੇ ਸਾਨੂੰ ਲੋਕਾਂ ਨੂੰ ਜਿਹੜਾ ਅਸੀਂ ਦਾਨ ਦੇ ਤੌਰ ਤੇ ਪੈਸਾ ਦਿੰਦੇ, ਉਹ ਇਸ ਤਰ੍ਹਾਂ ਦੀਆਂ ਸੰਸਥਾਵਾਂ ਹੋਣ ਜਿਹੜੀਆਂ ਰੈਗੂਲਰ ਲੋਕ ਸੇਵਾ ਲੋਕਾਂ ਦਾ ਕੰਮ ਕਰਨ, ਨਾ ਕਿ ਮਤਲਬ ਬੋਰੀਆਂ ਦੇ ਵਿੱਚ ਜਾਂ ਗੱਲਿਆਂ ਦੇ ਵਿੱਚ ਜਾਂ ਪੇਟੀਆਂ ਦੇ ਵਿੱਚ ਅਸੀਂ ਰੁਪਈਏ ਪਾ ਦਿੰਦੇ ਹਾਂ, ਜਿਹੜੇ ਉੱਥੇ ਉਸੇ ਤਰ੍ਹਾਂ ਪਏ ਰਹਿੰਦੇ ਨੇ ਜਾਂ ਉਹਨਾਂ ਦੇ ਪ੍ਰਬੰਧਕ ਉਹਨਾਂ ਨੂੰ ਛਕ ਛਕਾ ਜਾਂਦੇ ਨੇ।
ਜੀ ਜੀ
ਸਾਨੂੰ ਕਾਫੀ ਮਤਲਬ ਆਪ ਨੂੰ ਵੀ ਅਲਰਟ ਹੋਣਾ ਪਊਗਾ ਤੇ ਸਾਨੂੰ ਇਹ ਗੱਲ ਸੋਚਣੀ ਪਊਗੀ ਦੂਰ ਦੀ ਵੀ ਜਿਹੜਾ ਸਾਨੂੰ ਮੂਹਰੇ ਸਮਾਂ ਆਉਂਦੇ ਨੇ, ਕੁਦਰਤ ਦੀਆਂ ਕਰੋਪੀਆਂ ਆਉਂਦੀਆਂ ਨੇ, ਉਹਨਾਂ ਦਾ ਹੱਲ ਕਿਸ ਤਰ੍ਹਾਂ ਕਰਨਾ ਹੈਗਾ। ਨਿਰਾਪੁਰਾ ਆਪਾਂ ਸਰਕਾਰਾਂ ਨੂੰ ਦੋਸ਼ ਨਹੀਂ ਦੇ ਸਕਦੇ, ਸਾਡੇ ਲੋਕ ਵੀ ਦੋਸ਼ੀ ਨੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਅਰਬਾਂ ਖਰਬਾਂ ਰੁਪਈਆ ਜਿਹੜਾ ਧਰਮ ਦੇ ਨਾਂ ਤੇ ਇਕੱਠਾ ਹੁੰਦਾ ਤੇ ਲੋਕਾਂ ਦੀ ਸਿਹਤ ਦੇ ਵਾਸਤੇ ਉਹਦੇ ਚੋਂ 1 ਰੁਪਈਆ ਵੀ ਨਹੀਂ ਲਾਇਆ ਜਾਂਦਾ। ਇਸ ਕਰਕੇ ਸਾਨੂੰ ਲੋਕਾਂ ਨੂੰ, ਚਾਹੇ ਉਹ ਸਿੱਖ ਧਰਮ ਵਾਲੇ ਨੇ, ਚਾਹੇ ਹਿੰਦੂ ਧਰਮ ਵਾਲੇ ਨੇ, ਚਾਹੇ ਮੁਸਲਮਾਨ ਧਰਮ ਵਾਲੇ ਨੇ, ਚਾਹੇ ਜੈਨੀ ਨੇ, ਚਾਹੇ ਬੋਧੀ ਨੇ, ਚਾਹੇ ਪਾਰਸੀ ਨੇ, ਚਾਹੇ ਸਰਸੇ ਵਾਲੇ ਨੇ, ਚਾਹੇ ਰਾਧਾ ਸੁਆਮੀ ਨੇ, ਚਾਹੇ ਨਿਰੰਕਾਰ, ਕੋਈ ਵੀ ਹੈ, ਜਿਹੜਾ ਪੈਸਾ ਲੋਕ ਸੇਵਾ ਦੇ ਉੱਤੇ ਲੱਗਣਾ ਚਾਹੀਦਾ ਉਹ ਪੈਸਾ ਤਾਂ ਜਿਹੜੇ ਧਨਾਢ ਲੋਕ ਨੇ ਉਹਨਾਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ ਹੈ।
ਜੀ ਜੀ
ਇਸ ਕਰਕੇ ਪੰਜਾਬ ਦੇ ਜਿਹੜੇ ਹਾਲਾਤ ਨੇ ਬਦ ਤੋਂ ਬਦਤਰ ਹੋ ਰਹੇ ਨੇ। ਇੱਕ ਬੇਨਤੀ ਹੋਰ ਕਰਦੇ ਹਾਂ ਵੀ ਧਾਰਮਿਕ ਸਥਾਨਾਂ ਦੇ ਬਾਹਰਲੇ ਸਟੇਟਾਂ ਦੇ ਵਿੱਚ ਜਾਣ ਦੀ ਬਜਾਏ ਇਹ ਥੋੜਾ ਜਿਹਾ ਸੰਯਮ ਤੋਂ ਕੰਮ ਲਓ, ਕਿਉਂਕਿ ਲੈਂਡ ਸਲਾਈਡ ਤੇ ਪਾਣੀ ਦਰਿਆ ਬਹੁਤ ਬੁਰਾ ਹਾਲ ਹੈ।
ਜੀ
ਇਸ ਕਰਕੇ ਮਤਲਬ ਬਾਅਦ ਦੇ ਵਿੱਚ ਫਿਰ ਇਕੱਲਾ ਪਛਤਾਵਾ ਰਹਿ ਜਾਂਦਾ, ਜਾਂ ਆਪਾਂ ਅਰਦਾਸ ਕਰਦੇ ਹਾਂ ਵੀ ਸ਼ਾਂਤੀ ਵਾ ਉਹਨਾਂ ਦੀ ਰੂਹ ਨੂੰ ਵਿਛੜੀ ਨੂੰ, ਮਤਲਬ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਨਾ ਕਰਨਾ ਪਵੇ। ਇਹ ਥੋੜਾ ਜਿਹਾ ਸੰਯਮ ਤੋਂ ਕੰਮ ਲਈਏ ਤੇ ਬਾਹਰ ਅੰਦਰ ਉਹ ਉਦੋਂ ਹੀ ਜਾਈਏ ਜਦੋਂ ਸਰਦਾ ਨਾ ਹੋਵੇ। ਜਿਹੜੇ ਮੌਜ ਮਸਤੀਆਂ ਵਾਸਤੇ ਤਾਂ ਗਰਮੀਆਂ ਸਰਦੀਆਂ ਵਾਸਤੇ ਅਸੀਂ ਪਹਾੜਾਂ ਵਾਲੇ ਪਾਸੇ ਚੱਲ ਪੈਂਦੇ ਹਾਂ, ਉਹਨਾਂ ਤੋਂ ਥੋੜਾ ਜਿਹਾ ਸੰਕੋਚ ਕੀਤਾ ਜਾਵੇ।
ਜੀ। ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਕੱਲ੍ਹ ਸਾਡੇ ਕੋਲ ਨਾ ਡਾਕਟਰ ਸਾਹਿਬ ਪਠਾਨਕੋਟ ਤੋਂ ਡੇਲੀ ਖਬਰਾਂ ਆਉਂਦੀਆਂ ਨੇ।
ਸਾਡੇ ਪੱਤਰਕਾਰ ਬੜੇ ਭਾਈ ਸਾਹਿਬ ਤੇਜ਼ ਨੇ ਤੇ ਰੋਜ਼ ਖਬਰ ਆ ਰਹੀ 3-4 ਦਿਨ ਤੋਂ ਵੀ ਉੱਥੇ ਡੀਸੀ ਮੈਡਮ ਨੇ ਉਹ ਰੋਜ਼ ਯਾਨੀ ਕਿ ਨੁਮਾਇੰਦਾ ਕਰ ਰਹੇ ਨੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ। ਪਰ ਹੈਰਾਨਗੀ ਇਸ ਗੱਲ ਦੀ ਹੁੰਦੀ ਹੈ, ਜੇਕਰ ਉਹ ਉੱਥੇ ਕਾਰਵਾਈ ਕਰ ਰਹੇ ਸੀ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਜਿਹੜਾ ਮੇਨ ਪੁਲ ਹੈ ਜੰਮੂ ਕਸ਼ਮੀਰ ਨੂੰ ਜੋੜਨ ਵਾਲਾ, ਉਹਦੀ ਮਿੱਟੀ ਖਿਸਕ ਰਹੀ ਸੀ, ਕੱਲ੍ਹ ਉਹ ਡਿੱਗ ਗਿਆ, ਯਾਨੀ ਉਹ ਰਸਤਾ ਹੀ ਬੰਦ ਹੋ ਗਿਆ ਪਠਾਨਕੋਟ ਨੂੰ ਜਿਹੜਾ ਜੋੜਦਾ ਸੀ। ਤਾਂ ਫਿਰ ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ ਡੀਸੀ ਸਾਹਿਬ ਰੋਜ਼ ਕੰਮ ਕਰ ਰਹੇ ਸੀ ਤਾਂ ਫਿਰ ਉਹਨੂੰ ਪਤਾ ਨਹੀਂ ਲੱਗਿਆ ਮਿੱਟੀ ਖਿਸਕ ਰਹੀ ਹੈ ਕਈ ਇਹਨਾਂ ਦੀ।
ਦੇਖੋ ਜੀ, ਜਿਹੜੇ ਇਹ ਵੱਡੇ ਅਫਸਰ ਹੁੰਦੇ ਨੇ ਜਾਂ ਵੱਡੇ ਲੀਡਰ ਹੁੰਦੇ ਨੇ, ਇਹ ਤਾਂ ਮਤਲਬ ਇਹਨਾਂ ਦੀਆਂ ਪਾਇਲਟ ਗੱਡੀਆਂ ਜਿੱਧਰ ਨੂੰ ਲੈ ਜਾਂਦੀਆਂ ਨੇ, ਇਹ ਉੱਧਰ ਵਗ ਜਾਂਦੇ ਨੇ। ਜਿੱਧਰ ਲੋਕਾਂ ਦੇ ਉੱਤੇ ਮੁਸੀਬਤ ਹੁੰਦੀ ਹੈ ਉਧਰ ਪਾਸੇ ਤਾਂ ਪਾਇਲਟ ਹੀ ਨਹੀਂ ਤੁਰਦੇ ਹੁੰਦੇ।
ਜੀ
ਇਸ ਕਰਕੇ ਮਤਲਬ ਜਿਹੜੇ ਇਹ ਵੱਡੇ IPS ਅਫਸਰ ਆ ਗਏ ਜਾਂ IAS ਅਫਸਰ ਆ ਗਏ ਜਾਂ ਮੰਤਰੀ ਆ ਗਏ ਜਾਂ ਕੈਬਨਿਟ ਮੰਤਰੀ ਆ ਗਏ, ਇਹਨਾਂ ਦਾ ਤਾਂ ਮਕਸਦ ਸਿਰਫ ਦੂਰ ਖੜ ਕੇ ਦੇਖਣਾ ਹੀ ਹੁੰਦਾ, ਕਿਉਂਕਿ ਜਿਹੜੀ ਇਹਨਾਂ ਦੇ ਨਾਲ ਨਾਮ ਲਸ਼ਕਰ ਹੁੰਦਾ, ਉਹ ਜਿੱਥੇ ਅਸਲੀ ਪੁਆੜੇ ਦੀ ਜੜ ਹੁੰਦੀ ਹੈ ਉੱਥੇ ਤੱਕ ਤਾਂ ਇਹਨਾਂ ਨੂੰ ਜਾਣ ਹੀ ਨਹੀਂ ਦਿੰਦੇ। ਇਹ ਕੋਈ ਅੱਜ ਦੀ ਘਟਨਾ ਨਹੀਂ, ਇਹ ਸਾਨੂੰ 70-80 ਸਾਲ ਤੋਂ ਅੰਗਰੇਜ਼ਾਂ ਵੇਲੇ ਤੋਂ ਹੀ ਚੱਲਿਆ ਆਉਂਦਾ। ਕਦੇ ਮਤਲਬ ਕਿਸੇ ਵੱਡੇ ਰਾਜੇ ਰਾਣੇ ਦਾ ਜਾਂ ਅਫਸਰ ਦਾ ਕਦੇ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਦੇ ਵਿੱਚ ਆਏ ਵਾਰ ਆਮ ਪਬਲਿਕ ਹੀ ਹੁੰਦੀ ਹੈ, ਜੋ ਅੱਜ ਵੀ ਹੋ ਰਿਹਾ।
ਜੀ ਜੀ। ਔਰ ਡਾਕਟਰ ਸਾਹਿਬ, ਤੁਹਾਡੀ ਗੱਲ ਹੈ ਵੀ ਦੇਖੋ ਪੰਜਾਬ ਦੇ ਹਜੇ ਵੀ 3-4 ਦਿਨ ਲਗਾਤਾਰ ਮੀਂਹ ਦਾ ਭਾਰੀ ਅਲਰਟ ਜਾਰੀ ਕਰ ਦਿੱਤਾ ਗਿਆ। ਕਈ ਸ਼ਹਿਰ ਨੇ, ਤੁਹਾਡਾ ਵੀ ਹੈ, ਮੇਰਾ ਵੀ ਹੈ, ਚੰਡੀਗੜ੍ਹ ਤੱਕ ਹੈ, ਮਾਰ ਪਾਣੀ ਦੀ ਪੈਣੀ ਹੈ। ਪਰ ਇੱਥੇ ਇੱਕ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੇ ਲੋਕਾਂ ਦੇ ਘਰ ਬਾਰ ਟੁੱਟ ਗਏ ਨੇ, ਜਿਨ੍ਹਾਂ ਦੇ ਸਮਾਨ ਤੱਕ ਰੁੜ ਗਏ, ਪਸ਼ੂ ਰੁੜ ਗਏ, ਕਈਆਂ ਦੇ ਕਈ ਹਜ਼ਾਰ ਏਕੜਾਂ ਫਸਲਾਂ ਹੀ ਖਰਾਬ ਹੋ ਗਈ ਕਿਸਾਨਾਂ ਦੀਆਂ, ਝੋਨੇ ਦੀਆਂ ਤਿਆਰ ਹੋਈਆਂ, ਤਾਂ ਹੁਣ ਉਹ ਲੋਕਾਂ ਦਾ ਕੀ ਬਣੇਗਾ? ਉਹ ਤਾਂ ਲੋਕ ਵਿਚਾਰੇ ਨਾ ਘਰ ਦੇ ਰਹੇ ਨਾ ਘਾਟ ਦੇ, ਧੋਬੀ ਦਾ ਕੁੱਤਾ ਰਿਹਾ, ਉਹ ਵਾਲਾ ਕੰਮ ਹੋ ਗਿਆ ਉਹਨਾਂ ਨਾਲ ਤਾਂ।
ਦੇਖੋ ਜੀ, ਉਹਨਾਂ ਨੂੰ ਹੁਣ ਗੱਲ ਆ ਜਾਂਦੀ ਹੈ ਮੁਆਵਜ਼ੇ ਤੇ ਵੀ ਮੁਆਵਜ਼ਾ ਕੋਈ ਚੀਜ਼ ਦਾ ਹੱਲ ਨਹੀਂ ਹੈਗਾ।
ਜੀ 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 ਜੀ।
ਮੁਆਵਜ਼ਾ ਤਾਂ ਇੱਕ ਰਾਹਤ ਹੈ। ਮਤਲਬ ਮੁਆਵਜ਼ਾ ਦੇਣ ਤੋਂ ਪਹਿਲਾਂ ਸਰਕਾਰਾਂ ਜਾਂ ਵਿਰੋਧੀ ਧਿਰਾਂ ਜਾਂ ਹੋਰ ਨੇ ਜਿਹੜੇ ਉਹ ਲੋਕ ਦੋਸ਼ੀ ਨੇ, ਕਿਉਂਕਿ ਨਦੀਆਂ ਨਾਲਿਆਂ ਦੀ ਸਫਾਈਆਂ ਸਾਡੇ ਨਹੀਂ ਹੋਈਆਂ, ਇਸ ਕਰਕੇ ਜਿਹੜਾ ਪਾਣੀ ਹੈ ਉਹਦਾ ਚੜਾਅ ਵੱਧ ਹੋ ਜਾਂਦਾ, ਪਾਣੀ ਨਿਕਲਣ ਵੇਲੇ ਤਾਂ ਟਾਈਮ ਲੱਗਦਾ, ਲੋਕਾਂ ਦੇ ਘਰਾਂ 'ਚ ਵੜ ਜਾਂਦਾ, ਫਸਲਾਂ 'ਚ ਵੜ ਜਾਂਦਾ, ਤੇ ਨਾ ਹੀ ਮਤਲਬ ਕੋਈ ਧਿਆਨ ਦਿੰਦਾ ਤੇ ਨਾ ਹੀ ਕੋਈ ਪੁੱਛਦਾ, ਕਿਉਂਕਿ ਜਿਹੜੇ ਇਹ ਵੱਡੇ ਲੋਕ ਹੁੰਦੇ ਨੇ ਇਹਨਾਂ ਨੇ ਸਾਨੂੰ ਇੱਕ ਮਤਲਬ ਵਰਤਣ ਵਾਲੀ ਚੀਜ਼ ਬਣਾ ਰੱਖਿਆ, ਜਿਹਦੇ ਕਰਕੇ ਇਹ ਸਾਡੇ ਉੱਤੇ ਆ ਕੇ ਆਪਦੀਆਂ ਸਿਆਸਤਾਂ ਚਮਕਾਉਂਦੇ ਨੇ।
ਹਾਂਜੀ ਹਾਂਜੀ
ਸਿਰਫ ਇਹਨਾਂ ਨੂੰ ਕੁਰਸੀ ਤੋਂ ਸਿਵਾਏ ਕੁਛ ਨਹੀਂ ਦਿੰਦਾ। ਇਹਨਾਂ ਲੋਕਾਂ ਨੂੰ ਲੋਕ ਡੁੱਬਦੇ ਨਹੀਂ ਦਿੰਦੇ, ਇਹਨਾਂ ਨੂੰ ਆਪਦੀ ਕੁਰਸੀ ਦੀ ਚਿੰਤਾ ਹੁੰਦੀ ਹੈ ਵੀ ਸਾਡੀ ਕੁਰਸੀ ਨਾ ਜਾਵੇ, ਤੇ ਇਸੇ ਕਰਕੇ ਸਾਡਾ ਜਿਹੜਾ ਉਹ ਨੁਕਸਾਨ ਹੈ ਉਹ ਕਾਫੀ ਦੇਰ ਤੋਂ ਹੁੰਦਾ ਆਇਆ ਤੇ ਅੱਜ ਵੀ ਹੋ ਰਿਹਾ ਤੇ ਮੂਹਰੇ ਵੀ ਹੁੰਦਾ ਰਹੂਗਾ। ਸਾਨੂੰ ਲੋਕਾਂ ਨੂੰ ਅਲਰਟ ਹੋਣਾ ਪਊਗਾ। ਜਿਹੜਾ ਪੈਸਾ ਅਸੀਂ ਧਰਮ ਦੇ ਨਾਂ ਤੇ ਇਕੱਠਾ ਕਰਦੇ ਹਾਂ ਉਹ ਲੋਕ ਸੇਵਾ ਦੇ ਵਿੱਚ ਲੱਗਣਾ ਚਾਹੀਦਾ।
ਜੀ
ਲੋਕਾਂ ਦੀਆਂ ਕਮੇਟੀਆਂ ਹੋਣੀਆਂ ਚਾਹੀਦੀਆਂ ਨੇ। ਜਿੰਨੇ ਇਹ ਧਾਰਮਿਕ ਸ਼੍ਰੇਣੀਆਂ ਨੇ, ਪੁਜਾਰੀ ਲੋਕ ਨੇ, ਇਹਨਾਂ ਕੋਲੇ ਸਿਰਫ ਪੈਸਾ ਖਾਣ ਤੋਂ ਸਿਵਾਏ ਹੋਰ ਕੱਖ ਨਹੀਂ ਹੁੰਦਾ। ਇਹਨਾਂ ਦੀਆਂ ਗੋਗੜਾਂ ਦੋ ਦੋ ਕੁਰਸੀਆਂ ਮੂਹਰੇ ਟੱਪ ਜਾਂਦੀਆਂ ਨੇ ਲੋਕਾਂ ਦਾ ਪੈਸਾ ਖਾ ਕੇ। ਇਸ ਕਰਕੇ ਅਸੀਂ ਇਹਨਾਂ ਲੋਕਾਂ ਤੋਂ ਜਾਨ ਛਡਾਉਣ ਵਾਸਤੇ ਉਹਨਾਂ ਨੂੰ ਸਮਾਜ ਸੇਵੀ ਸੰਸਥਾਵਾਂ ਬਣਾਉਣੀਆਂ ਪੈਣਗੀਆਂ ਤਾਂ ਕਿ ਆਪਣੇ ਲੋਕਾਂ ਦਾ ਦਿੱਤਾ ਹੋਇਆ ਦਾਨ, ਦਿੱਤਾ ਹੋਇਆ ਪੈਸਾ ਉਹ ਸਹੀ ਥਾਂ ਦੇ ਉੱਤੇ ਲੱਗੇ।
ਜੀ
ਲੋਕਾਂ ਨੂੰ ਇਹ ਪੁੱਛਣ ਦੀ ਪਾਵਰ ਹੋਵੇ ਵੀ ਅਸੀਂ ਇਸ ਕੱਲ੍ਹ ਵਾਲਾ ਪੈਸਾ ਕਿੱਥੇ ਲਾਇਆ, ਪਹਿਲਾਂ ਵਾਲਾ ਪੈਸਾ ਕਿੱਥੇ ਲਾਇਆ।
ਜੀ ਜੀ,
ਜਦੋਂ ਉਹ ਕਹਿੰਦੇ ਨੇ ਤਾਂ ਸਾਡੇ ਅਸੀਂ ਪੇਟ 'ਚ ਹੀ ਭੇਜਤਾ, ਫਿਰ ਓਨਾ ਚਿਰ ਸਾਡਾ ਕੋਈ ਰਾਜਾ ਬਾਬੂ ਜਾਂ ਬਾਲੀ ਵਾਰਸ ਨਹੀਂ ਹੋ ਸਕਦਾ। ਰਾਮ ਭਰੋਸੇ ਅਸੀਂ ਕਿੰਨਾ ਚਿਰ ਜਿਉਂਦੇ ਰਹਾਂਗੇ, ਕਿੰਨਾ ਚਿਰ ਅਸੀਂ ਨੁਕਸਾਨ ਕਰਾਉਂਦੇ ਰਹਾਂਗੇ, ਇਹ ਅਸੀਂ ਸੋਚਣਾ।
ਸਹੀ ਕਹਿ ਰਹੇ ਹੋ ਡਾਕਟਰ ਸਾਹਿਬ ਤੁਸੀਂ ਵੀ। ਦੇਖੋ ਵੀ ਮੁਆਵਜ਼ਾ ਕੋਈ ਹੱਲ ਨਹੀਂ ਹੈ ਕਿਸੇ ਨੂੰ ਮੁਆਵਜ਼ਾ ਦੇ ਦੇਣਾ। ਜਿਹੜੇ ਲੋਕ ਵਿਚਾਰੇ ਬੇਘਰ ਹੋ ਗਏ, ਜਿਨ੍ਹਾਂ ਦੇ ਘਰ ਤੱਕ ਟੁੱਟ ਗਏ, ਕਈ ਤਾਂ ਗਰੀਬ ਪਰਿਵਾਰ ਹੈ ਜਿਹੜੇ ਕਿ ਆਪਣਾ ਕਮਰੇ ਦਾ ਛੱਤ ਵੀ ਨਹੀਂ ਪਵਾ ਸਕਦੇ, ਉਹ ਲੋਕ ਹੁਣ ਸੜਕਾਂ ਤੇ ਬਹਿ ਕੇ ਰੋ ਰਹੇ ਨੇ। ਉਹਨਾਂ ਕੋਲ ਤਾਂ, ਕਈਆਂ ਕੋਲ ਤਾਂ ਰੋਟੀ ਖਾਣ ਨੂੰ ਵੀ ਨਹੀਂ ਪਹੁੰਚ ਰਹੀ, ਕਈਆਂ ਕੋਲ ਰਾਸ਼ਨ ਵੀ ਨਹੀਂ ਪਹੁੰਚ ਰਿਹਾ। ਹਾਲਾਂਕਿ ਕਈ ਸਮਾਜਿਕ ਸੰਸਥਾਵਾਂ ਨੇ ਜਿਹੜੀਆਂ ਕਿ ਉਹ ਪ੍ਰਬੰਧ ਕਰ ਰਹੀਆਂ ਨੇ, ਪਰ ਉਹ ਵੀ ਘੱਟ ਪੈ ਰਹੇ ਨੇ ਪ੍ਰਬੰਧ। ਸਰਕਾਰਾਂ ਦਾ ਧਿਆਨ ਨਹੀਂ ਆ ਰਿਹਾ, ਸਰਕਾਰਾਂ ਅਜੇ ਵੀ ਅੱਗੇ ਨਹੀਂ ਆ ਰਹੀਆਂ ਪੂਰੀ ਤਰ੍ਹਾਂ ਨਾਲ।
ਇੱਕ ਤਾਂ ਜੀ ਸਮਾਜਿਕ ਸੰਸਥਾਵਾਂ ਤੇ ਸਰਕਾਰਾਂ ਸਿਰਫ ਕੱਲੀਆਂ ਕੈਮਰੇ ਦੇ ਮੂਹਰੇ ਹੀ ਮਤਲਬ ਕਿੱਟਾਂ ਵੰਡਦੀਆਂ ਹੁੰਦੀਆਂ ਨੇ, ਅਸਲੀ ਹਾਲਾਤ ਕੁਝ ਹੋਰ ਹੁੰਦੇ ਨੇ, ਉਹ ਕੈਮਰੇ ਤੋਂ ਪਰਾਂ ਜਾ ਕੇ ਪਤਾ ਲੱਗਦਾ ਹੁੰਦਾ।
ਜੀ
ਇਹੀ ਮਤਲਬ ਪਹਿਲਾਂ ਤੋਂ ਚੱਲਦਾ ਆਇਆ, ਇਹੀ ਚੱਲਦਾ ਰਹੂਗਾ। ਕੋਈ ਇੱਕ ਕੇਲੇ ਨੂੰ 15 ਬੰਦੇ ਹੱਥ ਲਾ ਕੇ ਉਹਨਾਂ ਦੇ ਲੋਕਾਂ ਦਾ ਮਤਲਬ ਪੇਟ ਨਹੀਂ ਭਰਦਾ ਹੈ। ਇਸੇ ਤਰ੍ਹਾਂ ਹੀ ਕਿੱਟਾਂ ਵਾਲਾ ਸਿਸਟਮ ਹੁੰਦਾ, ਇਸੇ ਤਰ੍ਹਾਂ ਇਹ ਹਾਲਾਤ ਇੱਥੇ ਤਾਈਂ ਪਹੁੰਚੇ ਪਏ ਨੇ ਮਾੜੇ ਵੀ ਸਾਨੂੰ ਸੋਚਣਾ ਪੈਣਾ ਵੀ ਇਹ ਹਾਲਾਤ ਮੂਹਰੇ ਅਗਲੇ ਸਾਲ ਨਾ ਆਉਣ, 26 ਚ ਨਾ ਆਉਣ।
ਜੀ ਜੀ
ਮਤਲਬ ਅਸੀਂ ਲੋਕ ਵੀ ਕਾਫੀ ਹੱਦ ਤੱਕ ਦੋਸ਼ੀ ਹਾਂ। ਸਾਡੇ ਕੋਲੇ ਅਰਬਾਂ ਰੁਪਈਆ ਇਕੱਠਾ ਹੁੰਦਾ, ਪਰ ਅਸੀਂ ਕਿਸੇ ਨਦੀ ਨਾਲੇ ਦੇ ਵਿੱਚ ਇੱਕ ਕਹੀ ਲੈ ਕੇ ਬੰਦਾ ਨਹੀਂ ਵਾੜਦੇ ਵੀ ਉਹਨੂੰ ਸਫਾਈ ਕਰਦੇ। ਅਸੀਂ ਮਤਲਬ ਹੋਰ ਹੀ ਕਿਤੇ ਪੈਸੇ, ਜਿੰਨਾ ਚਿਰ ਸਾਨੂੰ ਇਸ ਗੱਲ ਦੀ ਅਕਲ ਨਹੀਂ ਆਉਂਦੀ, ਅਸੀਂ ਤਾਂ ਸਾਡੇ ਹਾਲਾਤ ਨੇ ਉਹ ਕਿਸੇ ਦੇ ਦਾਨ ਦੇ ਨਾਲ ਜਾਂ ਕਿਸੇ ਦੀ ਕਿੱਟਾਂ ਵੰਡਣ ਦੇ ਨਾਲ ਕੋਈ ਸਾਨੂੰ ਸੰਭਾਲ ਨਹੀਂ ਸਕਦਾ। ਜਿੰਨਾ ਚਿਰ ਅਸੀਂ ਆਪਦਾ ਦਿਮਾਗ ਆਪ ਨਹੀਂ ਵਰਤਦੇ, ਸਮਾਜ ਸੇਵੀ ਸੰਸਥਾਵਾਂ ਖੜੀਆਂ ਕਰਕੇ ਉਹਨਾਂ ਤੋਂ ਹਿਸਾਬ ਨਹੀਂ ਲੈਂਦੇ, ਓਨਾ ਚਿਰ ਕੁਝ ਨਹੀਂ ਬਣਦਾ। ਕਿਉਂਕਿ 15 15 20 20 25 25 ਅਰਬ ਰੁਪਏ ਦੇ ਉੱਤੇ ਲੋਕ ਸੱਪਾਂ ਵਾਂਗੂ ਕੁੰਡਲੀ ਮਾਰੀ ਬੈਠੇ ਨੇ, ਜਿਹੜੇ ਮਤਲਬ ਕੋਈ ਲੋਕਾਂ ਵਾਸਤੇ ਇੱਕ ਤਿਲ ਭਰ ਵੀ, ਇੱਕ ਪਸੀਨੇ ਦੀ ਇੱਕ ਬੂੰਦ ਵੀ ਨਹੀਂ ਵਹਾਉਂਦੇ ਤੇ ਉਹ ਮੌਜ ਮਸਤੀਆਂ ਕਰਦੇ ਨੇ। ਅਸੀਂ ਉਹਨਾਂ ਨੂੰ ਹੀ ਪਰਮਾਤਮਾ ਜਾਂ ਰੱਬ ਦੇ ਅਵਤਾਰ ਸਮਝ ਕੇ ਪੂਜਦੇ ਆ। ਕਿੰਨਾ ਚਿਰ ਪੂਜੀ ਜਾਵਾਂਗੇ, ਓਨਾ ਚਿਰ ਸਾਡੇ ਹਾਲਾਤ ਨੇ ਜਿਹੜੇ ਇਹ ਹੀ ਰਹਿਣਗੇ।
ਡਾਕਟਰ ਸਾਹਿਬ, ਜਿੱਥੇ ਜਿੱਥੇ ਮੀਂਹ ਪੈ ਰਿਹਾ ਹੈ, ਹਾਈ ਅਲਰਟ ਜਾਰੀ ਹੈ, ਆਖਰ ਕੀ ਕਹਿਣਾ ਚਾਹੋਗੇ, ਇਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਹਜੇ ਵੀ ਹਾਈ ਅਲਰਟ ਜਾਰੀ ਹੈ 3 ਦਿਨ ਲਈ, ਜਿੱਥੇ ਜਿੱਥੇ ਮੀਂਹ ਪੈ ਰਿਹਾ ਉਹ ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲਣੋਂ ਹਟ ਰਹੇ।
ਦੇਖੋ ਜੀ, ਲੋਕਾਂ ਨੂੰ ਇਹੀ ਅਪੀਲ ਹੈ ਵੀ ਇੱਕ ਤਾਂ ਨਦੀਆਂ ਨਾਲਿਆਂ ਤੋਂ ਦੂਰ ਰਹੋ।
ਜੀ
ਦੂਜੀ ਗੱਲ ਹੈ, ਜੇ ਕੋਈ ਕਿਤੇ ਹਾਲਾਤ ਬਿਲਡਿੰਗ ਦੇ ਖਸਤਾ ਨੇ, ਉਸ ਤੋਂ ਥੋੜਾ ਜਿਹਾ ਦੂਰ ਰਿਹਾ ਜਾਵੇ। ਇਸ ਤੇ ਮਿਲ ਬੈਠ ਕੇ ਸਾਰੇ ਇੱਕ ਦੂਜੇ ਦੀ ਮਦਦ ਕੀਤੀ ਜਾਵੇ। ਜੇ ਕੋਈ ਭੁੱਖਾ ਹੈ ਤਾਂ ਉਹਨੂੰ ਤੋਂ ਖਾਣ ਨੂੰ ਦਿੱਤਾ ਜਾਵੇ, ਜਿਹਦੇ ਕੋਲੇ ਗੱਟਾ ਭਰਿਆ ਪਿਆ ਉਹ ਦੂਜੇ ਨੂੰ ਥੋੜਾ ਜਿਹਾ ਉਹ ਕਰਦੇ। ਇਹ ਚੀਜ਼ਾਂ ਦੀ ਆਪਾਂ ਅਪੀਲ ਕਰਦੇ ਹਾਂ। ਸਾਨੂੰ ਗੁਰੂਆਂ ਪੀਰਾਂ ਨੇ ਵੀ ਸਿਖਾਇਆ। ਗੱਲ ਕਰ ਜਿਹੜੇ ਸਾਡੇ ਲੀਡਰ ਲੋਕ ਨੇ ਨਾ, ਇਹਨਾਂ ਨੇ ਸਾਨੂੰ ਭੰਬਲ ਭੂਸੇ 'ਚ ਪਾ ਰੱਖਿਆ। ਜਨ ਦੀ ਸੇਵਾ ਹੀ ਕਹਿੰਦੇ ਹੁੰਦੇ ਆ ਵੀ ਨਰ ਸੇਵਾ ਨਰਾਇਣ ਸੇਵਾ ਹੈ। ਸਾਨੂੰ ਇਸ ਅਸੂਲ ਦੇ ਉੱਤੇ ਚੱਲਣਾ ਚਾਹੀਦਾ। ਲੀਡਰਾਂ ਜਾਂ ਸਰਕਾਰਾਂ ਜਾਂ ਮੰਤਰੀਆਂ ਜਾਂ ਸੰਤਰੀਆਂ ਜਾਂ ਗੰਨਾਂ ਵਾਲਿਆਂ ਦੇ ਮਗਰ ਲੱਗ ਕੇ ਅਸੀਂ ਇੱਕ ਦੂਜੇ ਦਾ ਨੁਕਸਾਨ ਨਾ ਕਰੀਏ, ਸ਼ਾਂਤੀ ਬਣਾਏ ਰੱਖੀਏ। ਇਹ ਸੁੱਖ ਸੁਵਿਧਾਵਾਂ ਨੇ ਜਿੱਥੇ ਮਤਲਬ ਇਕੱਠੇ ਉੱਥੇ ਪਹੁੰਚੀਏ, ਇੱਕ ਦੂਜੇ ਨੂੰ ਦੱਸੀਏ। ਜੇ ਕੋਈ ਸਰਕਾਰ ਵੱਲੋਂ ਅਲਰਟ ਆਉਂਦਾ ਜਾਂ ਸਰਕਾਰ ਵੱਲੋਂ ਕੋਈ ਚੇਤਾਵਨੀ ਆਉਂਦੀ ਹੈ, ਉਹਨੂੰ ਅਣਗੌਲਿਆ ਨਾ ਕੀਤਾ ਜਾਵੇ।
ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਲਾਈਵ ਪ੍ਰੋਗਰਾਮ ਜੁੜੇ ਤੇ ਆਪਣੇ ਵਿਚਾਰ ਸਾਂਝੇ ਕੀਤੇ ਦਰਸ਼ਕਾਂ ਨਾਲ ਤੇ ਮੇਰੇ ਨਾਲ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਜੁੜਨ ਦੇ ਲਈ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਹੈ ਕਿ ਪਾਣੀ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਆਪਣਾ ਆਤੰਕ ਪੂਰਾ ਮਚਾਇਆ ਹੋਇਆ ਹੈ। ਜੇਕਰ ਗੱਲ ਕੀਤੀ ਜਾਏ ਤਾਂ ਅਜੇ ਵੀ ਪੰਜਾਬ 3-4 ਦਿਨ ਹਾਈ ਅਲਰਟ ਤੇ ਹੈ। ਲਗਾਤਾਰ ਬੀਤੇ ਕੱਲ੍ਹ ਤੋਂ ਬਾਰਿਸ਼ ਪੈ ਰਹੀ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਔਰ ਹਾਲ ਇਹ ਹੋ ਚੁੱਕਿਆ ਹੈ ਕਿ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਚੁੱਕਿਆ ਹੈ। ਜੇਕਰ ਗੱਲ ਕੀਤੀ ਜੇ ਰਾਵੀ ਦਰਿਆ ਸਾਈਡ ਦੀ, ਤਰਨਤਾਰਨ ਸਾਈਡ ਦੀ, ਤਾਂ ਉਧਰ ਤਾਂ ਫਰੀਦਕੋਟ ਸਾਈਡ ਇਹ ਹਾਲ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਘਰ ਦੇ ਘਰ ਰੁੜ ਗਏ ਨੇ। ਕੱਲ੍ਹ ਦੀ ਤੁਹਾਨੂੰ ਖਬਰ ਦਿਖਾਈ ਹੈ ਪਠਾਨਕੋਟ ਦੀ, ਇੱਕ ਮੀਂਹ ਦੇ ਵਿੱਚ ਘਰ ਢਹਿ ਢੇਰੀ ਹੋ ਗਿਆ। ਇੰਨਾ ਹੀ ਨਹੀਂ, ਉੱਥੇ ਇੱਕ ਬਣਿਆ ਹੋਇਆ ਪੁਲ ਵੀ ਢਹਿ ਢੇਰੀ ਹੋਇਆ ਜਿਹੜਾ ਕਿ ਜੰਮੂ ਕਸ਼ਮੀਰ ਦੇ ਰਸਤੇ ਨੂੰ ਜੋੜਦਾ ਸੀ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਕੱਲ੍ਹ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਸਾਬਕਾ ਵਿਧਾਇਕ ਰਹਿ ਚੁੱਕੇ ਨੇ, ਉਹ ਵੀ ਪਹੁੰਚਦੇ ਨੇ। ਕਈ ਜ਼ਿਲ੍ਹਿਆਂ ਦਾ ਉਹਨਾਂ ਦੇ ਵੱਲੋਂ ਦੌਰਾ ਕੀਤਾ ਗਿਆ ਤੇ ਉਹਨਾਂ ਨੇ ਲੋਕਾਂ ਨੂੰ ਗੁਰਦੁਆਰੇ ਵੀ ਜਾ ਕੇ ਅਨਾਉਂਸਮੈਂਟ ਵੀ ਕੀਤੀ ਗਈ ਹੈ ਵੀ ਰਾਵੀ ਦਰਿਆ ਦੇ ਜਿਹੜੇ ਨੇੜੇ ਦੇ ਇਲਾਕੇ ਨੇ ਉੱਥੇ ਤੁਸੀਂ ਨਾ ਜਾਓ, ਆਪਣੇ ਆਪਣੇ ਖੇਤਾਂ ਵਿੱਚ ਹਜੇ ਕੰਮ ਨਾ ਕਰੋ। ਪਰ ਇੱਥੇ ਸਵਾਲ ਇਹ ਉੱਠਦਾ ਕਿ ਜਿਹੜੇ ਲੋਕਾਂ ਦੀਆਂ ਇਹ ਹਜ਼ਾਰਾਂ ਏਕੜਾਂ ਫਸਲਾਂ ਖਰਾਬ ਹੋ ਗਈਆਂ ਇਸ ਪਾਣੀ 'ਚ, ਕਈਆਂ ਦੇ ਘਰ ਟੁੱਟ ਗਏ, ਕਈਆਂ ਕੋਲ ਤਾਂ ਹੁਣ ਛੱਤਾਂ ਬਣਾਉਣ ਦੇ ਪੈਸੇ ਵੀ ਨਹੀਂ ਹਨ, ਉਹ ਲੋਕਾਂ ਨੂੰ ਮੁਆਵਜ਼ਾ ਕਦੋਂ ਸਰਕਾਰ ਦੇਗੀ? ਕੀ ਮੁਆਵਜ਼ਾ ਹਰ ਵਾਰ ਉੱਦਾਂ ਹੀ ਮਿਲੇਗਾ ਕਿ ਜਦੋਂ ਮੁਆਵਜ਼ਾ ਮਿਲਦਾ ਤਾਂ ਅਗਲੀ ਇੱਕ ਕੋਈ ਘਟਨਾ ਵਾਪਰੀ ਹੁੰਦੀ ਹੈ? ਤਾਂ ਅਜਿਹਾ ਨਾ ਹੋਵੇ। ਅਸੀਂ ਸਰਕਾਰਾਂ ਨੂੰ, ਸਮਾਜਿਕ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਪਹੁੰਚ ਨਹੀਂ ਕੀਤੀ ਗਈ ਉੱਥੇ ਜਲਦੀ ਪਹੁੰਚਿਆ ਜੇ, ਲੋਕਾਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਜਾਵੇ, ਜਿਨ੍ਹਾਂ ਕੋਲ ਖਾਣ ਪੀਣ ਦਾ ਸਮਾਨ ਨਹੀਂ ਹੈ ਉਹਨਾਂ ਕੋਲ ਪਹੁੰਚਾਇਆ ਜਾਵੇ। ਹਾਲਾਂਕਿ ਪੰਜਾਬ ਦੇ ਲੋਕ ਕਾਫੀ ਅੱਗੇ ਆ ਰਹੇ ਨੇ ਮਦਦ ਕਰਨ ਦੇ ਲਈ, ਪਰ ਉਹ ਵੀ ਘੱਟ ਪੈਂਦੇ ਦਿਖਾਈ ਦੇ ਰਹੇ ਨੇ, ਜਿਸ ਕਰਕੇ ਹੁਣ ਕਈ ਜ਼ਿਲ੍ਹਿਆਂ ਵਿੱਚ ਜੇ ਗੱਲ ਕੀਤੀ ਤਰਨਤਾਰਨ, ਫਰੀਦਕੋਟ, ਹੁਸ਼ਿਆਰਪੁਰ, ਉੱਥੇ ਸੈਨਾ ਨੂੰ ਕਮਾਂਡ ਦੇ ਦਿੱਤੀ ਗਈ ਹੈ ਲੋਕਾਂ ਨੂੰ ਬਾਹਰ ਕੱਢਣ ਦੀ। ਤਾਂ ਦੇਖਦੇ ਹਾਂ ਦੋਸਤੋ, ਹੁਣ ਅਗਲੇ 3 ਦਿਨ ਪੰਜਾਬ ਦੇ ਵਿੱਚ ਪਾਣੀ ਕਿੱਥੇ ਕਿੱਥੇ ਹੋਰ ਕੀ ਕਹਿਰ ਮਚਾਏਗਾ। ਅਸੀਂ ਆਪਣੇ ਚੈਨਲ ਦੇ ਮਾਧਿਅਮ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਕਿਸੇ ਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ ਤਾਂ ਉਹੀ ਸੈਰ ਸਪਾਟੇ ਘੁੰਮਣ ਘਮਾਉਣ ਜਾਇਓ, ਨਹੀਂ ਤਾਂ ਥੋੜ੍ਹੇ ਦਿਨਾਂ ਦੀ ਗੱਲ ਹੈ, ਉਸ ਤੋਂ ਬਾਅਦ ਤੁਸੀਂ ਜਾ ਸਕਦੇ ਹੋ, ਆਪਣੇ ਪਰਿਵਾਰ ਨਾਲ ਵਧੀਆ ਜੀਵਨ ਬਤੀਤ ਕਰ ਸਕਦੇ ਹੋ, ਕਿਉਂਕਿ ਹਜੇ ਜਿਹੜਾ ਮਾਹੌਲ ਹੈ ਉਹ ਸਹੀ ਨਹੀਂ ਹੈ ਪੰਜਾਬ ਦੇ ਵਿੱਚ। ਤਾਂ ਦੋਸਤੋ, ਸਾਡਾ ਇਹ ਲਾਈਵ ਦਾ ਸਵੇਰ ਦਾ ਪ੍ਰੋਗਰਾਮ ਸੀਗਾ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਤੁਸੀਂ ਉੱਤਾ ਦੇਖੋ ਇਹ ਪੰਜਾਬੀ ਟੀਵੀ ਤੇ ਬਾਕੀ ਦੀਆਂ ਚੱਲਦੀਆਂ ਖਬਰਾਂ। ਤੇ।